ਸੁੱਖੇ ਆਪਣੇ ਲਵੇ ਮੋਬਾਈਲ ਹੁੰਦਾ, ਮੁੰਡੇ ਨਾਲ ਗੱਲ ਕਰ ਲੈਂਦੇ, ਮੇਰੇ ਨਾਲ ਰੋਕੜਾ ਕੇ ਲੈ ਜਾ।
ਹੂੰ। ਉਹ ਫਿਰ ਆਪਾਂ ਹੋਮਗਾਰਡ ਵਾਲੇ ਮੁੰਡੇ ਨੂੰ ਪੁੱਛ ਲੈਂਦੇ ਹਾਂ।
ਪੁੱਛ ਲੈ ਬਾਈ, ਆਪਣਾ ਪਰਾਂ ਪਿੰਡਾ ਛੱਡ ਜੂਗਾ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕਰਾ ਦੂ ਗੱਲ, ਬਲਾ ਕੋਈ 10 ਰੁਪਈਏ ਲੈ ਲੂਗਾ।
ਹਾਂ ਹਾਂ।
ਆਹ ਕੇਸ ਜੇ ਆਪਣੇ ਪੈਂਡਿੰਗ ਪਏ ਨੇ ਕਈ।
ਉਹ
ਹਾਂ, ਵਾਧੂ ਪਏ ਨੇ, ਇਹਦਾ ਕਰਨ ਵਾਲੇ ਪਏ ਨੇ ਜੀ।
ਅੱਛਾ, ਇਹ ਗੱਲ ਦੱਸਿਆ ਨਹੀਂ ਤਾਂ,
ਉਰੇ ਆਈ ਬਾਈ, ਮਾੜੀ ਜਿਹੀ ਗੱਲ ਸੁਣੀ।
ਹੈਂ?
ਦੱਸਿਆ ਨਹੀਂ ਤਾਂ ਪਹਿਲਾਂ ਮੈਨੂੰ।
ਪਹਿਲਾਂ ਭੁੱਲ ਗਏ ਜਾ ਕੇ, ਹੁਣ ਫੜ ਕੇ ਨਹੀਂ ਲਿਆਂਦੇ ਬੰਦੇ, ਉਹਦੇ ਕਰਕੇ ਭੁੱਲ ਗਏ।
ਉਹ ਯਾਰ ਪਹਿਲਾਂ ਦੱਸਿਆ ਕਰੋ, ਭੈਣ ਦਾ ਪਿੱਛੋਂ ਸ਼ਿਕਾਇਤਾਂ ਆਈਆਂ ਨੇ, ਭਗਵੰਤ ਮਾਨ ਦੀ ਸਰਕਾਰ ਹੈ।
ਆ ਇੱਕ ਗੱਲ ਸੁਣ ਕੇ ਜਾਵੇ ਮਾੜੀ ਜਿਹੀ ਇੱਕ।
ਆ ਗਏ ਜੀ, ਆ ਗਏ। ਹਾਂਜੀ।
ਕੋਈ ਨੀ, ਤੇਰਾ ਜੇ ਮਾੜਾ ਫੋਨ ਦੇ ਦੇ।
ਫੋਨ ਫਾਨ ਨਹੀਂ ਮਿਲਦਾ ਜੀ ਤੁਹਾਨੂੰ।
ਐ ਨਾ ਕਰ, ਕੋਈ ਨਹੀਂ, ਜੇ ਘਰੇ ਫੋਨ ਕਰਾਂਗੇ, ਮੁੰਡਾ ਆਊਗਾ ਇਹਦਾ ਤਾਂ ਤੁਹਾਡਾ ਵੀ ਚਾਹ ਪਾਣੀ ਕਰਦਾ 10 ਮਿੰਟ ਨਾਲੇ ਸਾਡਾ ਪਿੰਡਾ ਛੁੱਟ ਜੂਗਾ।
ਕਿਸੇ ਭੈਣ ਭਾਈ ਦੇ। ਹਾਂ।
ਤੁਸੀਂ ਐਂ ਕਰੋ, ਮੈਨੂੰ ਨੰਬਰ ਦੇ ਦਿਓ ਮੁੰਡੇ ਦਾ।
ਨੰਬਰ ਨਾਲ ਗੱਲ ਨਹੀਂ ਬਣਨੀ, ਇਹ ਮਾੜਾ ਮੋਟਾ 10 ਰੁਪਈਏ ਨੂੰ ਵੀ ਕਹਿ ਦੂ, ਉਹਨੂੰ ਵੀ 10 ਰੁਪਈਏ ਚੱਕ ਦੇਊਗਾ, ਮਾੜਾ ਮੋਟਾ ਫਾਇਦਾ ਸਾਡਾ ਵੀ ਹੋ ਜੂਗਾ, ਤੁਹਾਡਾ ਵੀ ਹੋ ਜੂਗਾ।
ਚੱਲ ਫਿਰ ਮੈਂ ਸਾਹਿਬ ਨੂੰ ਪੁੱਛ ਕੇ ਦੱਸਦਾ।
ਹਾਂ, ਪੁੱਛ, ਕੋਈ ਨਹੀਂ, ਇੰਨਾ ਕਰ ਲੈ, ਮਿਹਰਬਾਨੀ ਇੰਨੀ ਕੁ ਤਾਂ।
ਹੋਰ।
ਹਾਂ, ਫੋਨ ਮੰਗਦੇ ਨੇ ਇਹ ਤਾਂ ਜੀ।
ਫੋਨ ਫੋਨ ਨਹੀਂ ਮਿਲਦਾ, ਮੈਂ ਕਹਿੰਦੇ ਨਾਨਕੇ ਆਏ ਹੋਏ ਨੇ।
ਸਹੀ ਗੱਲ ਨੀ।
ਉਰੇ ਬਹਿ ਜਾਓ, ਉਰੇ ਬੈਠੋ, ਥੱਲੇ ਬੈਠੋ।
ਥੱਲੇ ਬੈਠੋ।
ਬੋਲੇ।
ਹਾਂ, ਥੱਲੇ ਬੈਠੋ, ਹੋਰ ਕੌਣ ਬੈਠੂਗਾ?
ਉਹ ਕੁਰਸੀ ਦਾ
ਵੇਚਣੀਆਂ ਦਾਰੂਆਂ, ਮੋਬਾਈਲ ਨਹੀਂ ਲੈ ਸਕਦੇ 1000 ਰੁਪਈਆ ਦਾ।
ਕੋਈ ਗੱਲ ਨੀ।
ਫੋਨ ਨਹੀਂ ਮਿਲਦਾ, ਨੰਬਰ ਸਰਕਾਰੀ ਹੈ ਕਾਕਾ।
ਸਰਕਾਰੀ ਹੈਗਾ ਫਿਰ ਹੁਣ ਅਸੀਂ ਕੀ ਤੋਂ ਲਈਏ?
ਕੱਢਣੀਆਂ ਦਾਰੂਆਂ, ਦੋ 10 ਬੋਤਲ ਵੇਚ ਕੇ ਮੋਬਾਈਲ ਨਹੀਂ ਲੈ ਸਕਦੇ।
ਨਹੀਂ, ਹੁਣ ਤੋਂ ਖਾਣ ਪੀਣ ਬਣ ਜਾਂਦਾ।
ਉਹਦੇ ਖਾਣ ਪੀਣ ਜੋਗਰੀ ਬਣਾਉਣੇ ਸੀ, ਕਿਹੜਾ ਵੇਚਣ ਜੋਗਰੀ ਬਣਾਉਣੇ ਆ।
ਇਹ ਸਰਕਾਰੀ ਨੰਬਰ ਨੇ ਬਾਬਾ।
ਕੋਈ ਬੋਝ ਬਚਾ ਕੇ ਤਰਨਾ
ਓਹੋ।
ਚੱਲ
ਬਾਜੂ, ਮੁੰਡੇ ਨੂੰ ਬੁਲਾ ਲਾਂਗੇ, ਨਾਲੇ ਸਾਡਾ ਪਿੰਡਾ ਛੁੱਟ ਜੂ, ਛੋਟਾ ਖਾਣ ਪੀਣ ਕਰਨਾ ਚਾਹੇ ਤੁਹਾਨੂੰ
ਚਾਚਾ ਹੋਰਾ।
ਇਹ ਮੋਬਾਈਲ ਤਾਂ ਮਿਲਦਾ ਨੀ ਨੰਬਰ, ਪਹਿਲਾਂ ਬਾਹਰੋਂ ਮੋਬਾਈਲ ਲੈ ਲਓ ਕੋਈ।
ਦਵਾ ਦਾਂਗੇ।
ਬੜੇ ਕਸੂਤੀ ਤੋਂ ਆ ਗਏ ਬਾਈ ਸੁਖਦੇਵਾ।
ਹੁਣ ਜਦੋਂ ਸਾਨੂੰ ਬਾਹਰ ਭੇਜ ਦਿਓ, ਫੜ ਲਿਆਂ ਦੇ ਦਿਓ, ਨਹੀਂ ਤੁਸੀਂ ਮੰਗਾ ਕੇ ਦੇ ਦਿਓ ਕਿਸੇ ਤੋਂ।
ਬੜੇ ਕਸੂਤੀ ਤੋਂ ਆ ਗਏ।
ਨਾ ਨਾ, ਅਸੀਂ ਨਹੀਂ ਦੇ ਸਕਦੇ ਮੋਬਾਈਲ।
ਜਨਾਬ, ਜਦੋਂ ਇੰਨੇ ਸਾਡੇ ਕਰਦੇ ਨੇ, ਚਲੋ ਦੇ ਦਿੰਦੇ ਆ।
ਹਾਂਜੀ, ਗੱਲ ਗਲਤ ਨਾ ਹੋਵੇ ਤੇ ਕੋਈ।
ਨਾ ਨਾ, ਅਸੀਂ ਕੀ ਗੱਲ, ਅਸੀਂ ਤਾਂ ਇਕੱਲੇ ਮੁੰਡੇ ਨੂੰ ਬੁਲਾਉਣਾ ਬਸ।
ਨਾ ਦੇਖੀ ਜਾਊ, ਕੁਛ ਨਹੀਂ ਹੁੰਦਾ, ਚਲੋ ਦੇ ਦਿੰਦੇ ਆ। ਲਓ ਜੀ।
ਮੈਂ ਆਪ ਹੀ।